ਪੈਲੂ ਦਾ ਵਧੀਆ ਕਰਦਾ ਜਦੋਂ ਉਹ ਬਾਈਕ ਸੀ ਸੁੱਜੀ ਪਾਈ ਨਹੀਂ ਤੇ ਜਦੋਂ ਸਾਡੇ ਦੇ ਜੀ ਭਾਈ ਹੈ ਆ ਵਿਰੁੱਧ ਜਿਹੜੀ ਮਹਮ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਗਈ ਹੈ ਇਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਾਡੇ ਡੀਏਜੀ ਸਾਹਿਬ ਰੋਸ ਪਰੇਂਜ ਉਹਨਾਂ ਦੀਆਂ ਹਦਾਇਤਾਂ ਤੇ ਚੱਲਦੇ ਹੋਏ ਅੱਜ ਫੇਰ ਸਾਨੂੰ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਫਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਸਾਡੇ ਐਸਐਚਓ ਕੁਲਗੜੀ ਡੀਐਸਪੀ ਆਰ ਤੇ ਸਾਡੇ ਐਸਪੀਡੀ ਇਹਨਾਂ ਦੀ ਸੁਪਰਵਾਈਜ਼ਨ 'ਚ ਚੱਲਦੇ ਆ ਸਾਡੀ ਟੀਮ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਦੋ ਜਣੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਸਨੀ ਪੁੱਤਰ ਤਰਸੇਮ ਦੋਨੋਂ ਪਿੰਡ ਬੱਲੇਵਾਲ ਥਾਣਾ ਜੀਰਾ ਦੇ ਹੈਗੇ ਰਹਿਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋ ਕਰਨ ਸਫਲਤਾ ਹਾਸਲ ਕੀਤੀ ਹੈ ਤੇ ਇਵੇਂ ਹੀ ਜਿਹੜਾ ਇਹਨਾਂ ਵੱਲੋਂ ਹੀ ਐਸਐਚਓ ਕੋਲਗੜੀ ਵੱਲੋਂ ਇੱਕ ਮਕਦਮਾ ਨੰਬਰ 34 ਜੋ ਪਹਿਲਾਂ 4425 ਦਾ ਦਰਜ ਹੈ ਆ ਐਨਡੀਪੀਐਸ ਐਕਟ ਤੇ ਆਮ ਜੈਕਟ ਉਹਦੇ ਵਿੱਚ ਪਹਿਲਾਂ ਕਾਫੀ ਵਧੀਆ ਰਿਕਵਰੀ ਹੋਈ ਸੀ 1.57 1.57 ਕਿਲੋ ਹੈਰੋਇਨ ਇੱਕ ਪਿਸਤਲ ਬੱਤੀ ਬੋਰ ਤੇ ਰੋਂਦ ਜਿੰਦਾ ਰੋਂਦ ਬਰਾਉਂਦ ਹੋਏ ਸੀ ਉਸ ਕੇਸ ਦੇ ਵਿੱਚ ਅਗੇ ਇਨਵੈਸਟੀ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਪਿਸਟਲ 30 ਬੋਰ ਤੇ ਦੋ ਮੈਗਜ਼ੀਨ ਤੇ ਦੋ ਜਿੰਦਾ ਰੋਂ ਹੋਰ ਬਰਾਮਦ ਕੀਤੇ ਆ ਜਿਹੜੀ ਘੁੱਟੋ ਫੜੀ ਅੱਗੇ ਕਿਤੇ ਜੇਹਣ ਚੱਲੇ ਸੀ ਆ ਜਿਹੜੇ ਜਿਹੜਾ ਤੀਸਰਾ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਮੁਕੱਦਮਾ ਨੰਬਰ 72 ਹੈ ਗੁਰੂ ਹਰਸਾਏ ਥਾਣੇ ਦੇ ਵਿੱਚ ਉਹ ਉਹਨਾਂ ਨੇ ਵਿਜੀ ਹੋਈ ਸੀ ਫਸਲ ਜਿਹਦੀ ਫਸਲ ਨੂੰ ਜਦੋਂ ਉਸ ਨੂੰ ਕੱਟਿਆ ਗਿਆ ਕੱਟ ਕੇ ਉਸ ਦੀ weight ਕੀਤਾ ਤਾਂ 4 ਕਿਲੋ 800 ਗ੍ਰਾਮ ਪੋਸਟ ਦੇ ਬੂਟੇ ਬਰਾਮਦ ਹੋਏ ਆ ਜੋ ਕਿ ਉਸ ਦੇ ਖੇਤ ਦੇ ਵਿੱਚ ਉਗਾਏ ਹੋਏ ਸੀ ਜੋ ਇਲੀਗਲ ਹੈ ਉਸੇ ਖੇਤੀ ਕਰਨਾ ਤੇ ਉਸ ਸੰਬੰਧੀ ਜਿਹੜੀ ਬੀਐਸਐਫ ਤੇ ਸਾਡੀ ਪੁਲਿਸ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਉਸੇ ਜਿਹੜੀ ਖੇਤੀ ਨੂੰ ਡਿਸਟਰੋਏ ਕਰਕੇ ਆ ਚੀਜ਼ ਉਸ ਤੋਂ ਬਰਾਮਦ ਕੀਤੀ ਗਈ 1 ਕਿਲੋ 13 ਗ੍ਰਾਮ ਜਿਹੜੀ ਆ ਉਹ ਕਿੱਥੇ ਲੈ ਕੇ ਜਾ ਰਹੇ ਸੀ ਵੇਚਣ ਜਾ ਰਹੇ ਸੀ ਜਾਂ ਲੈ ਕੇ ਆਏ ਸੀ ਬਾਰਡਰ ਪਾਰ ਤੋਂ ਆਈ ਸੀ ਇਹ ਜਿਹੜੀ 1 ਕਿਲੋ 13 ਗ੍ਰਾਮ ਇਹ ਇਹਨਾਂ ਨੇ ਕਿਸੇ ਤੋਂ ਲੈ ਕੇ ਆਏ ਸੀ ਸਾਡੇ ਇਸ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਕੁਝ ਸਾਹਮਣੇ ਆਇਆ ਤੇ ਅਸੀਂ ਉਸ ਨੂੰ ਵਰਕਆਊਟ ਕਰ ਰਹੇ ਹਾਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਇਸ ਇਵੇਂ ਹੀ ਜਿਹੜੇ ਦੂਸਰੇ ਕੇਸ ਦੇ ਵਿੱਚ ਬੈਕਵਰਡ ਲਿੰਕੇਜ ਵਰਕਆਊਟ ਕਰਦੇ ਜਿਹੜੇ ਦੋ ਪਿਸਟਲ ਤੇ 30 30 ਬੋਰ ਦੇ ਤੇ ਦੋ ਮੈਗਜ਼ੀਨ ਤੇ ਦੋ ਜੰਦਾ ਰੌਂਦ ਬਰਾਮਦ ਹੋਇਆ ਇਹ ਕੁੱਲ ਗੱਡੀ ਵਾਲੇ ਚ ਜਿਹੜੀ ਫੋਰਚਨਰ ਸੀ ਉਹਨਾਂ ਨਾਲ ਤਾਂ ਨਹੀਂ ਸੰਬੰਧ ਇਹਨਾਂ ਦਾ ਕੋਈ ਹੈਗਾ ਜੀ ਜਿਹੜੇ ਆ 1 ਕਿਲੋ 13 ਗ੍ਰਾਮ ਨਹੀਂ ਇਹਨਾਂ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਇਹਨਾਂ ਤੋਂ ਪਹਿਲਾਂ ਹੈ ਜੀ ਇਹਨਾਂ ਦੇ ਪਹਿਲਾਂ ਕੋਈ ਗਏ ਸੀ